ਤੈਨੂੰ ਕੁੜੀਆਂ ਮਿਲਣ ਨਾ ਆਈਆਂ ਨੀ, ਕਿੱਕਰਾਂ ਨੂੰ ਪਾ ਲੈ ਜੱਫੀਆਂ।
ਮਿਲਣ ਨਾ ਆਈਆਂ ਨੀ ਪੀਆਂ, ਤੈਨੂੰ ਕੁੜੀਆਂ ਮਿਲਣ ਨਾ ਆਈਆਂ ਨੀ, ਕਿੱਕਰਾਂ ਨੂੰ ਪਾ ਲੈ ਜੱਫੀਆਂ।
ਤੈਨੂੰ ਕੁੜੀਆਂ ਮਿਲਣ ਨਾ ਆਈਆਂ ਨੀ, ਕਿੱਕ ਪਾ ਲੈ ਜੱਫੀਆਂ। ਮੈਨੂੰ ਬੰਦ ਬੋਤਲ ਵਿੱਚ ਆਈ ਬੇਰਾਮ ਸੱਤ ਕੁੜੀਆਂ ਦੀ।
ਦੀ ਮੈਨੂੰ ਬੰਦ ਬੋਤਲ ਵਿੱਚ ਆਈ ਵੇ ਨਾਮ ਸੱਤ ਕੁੜੀਆਂ ਦੀ।
ਮੈਨੂੰ ਬੰਦ ਬੋਤਲ ਜੇ ਆਈ ਬੇਰਾਮ ਸੱਤ ਕੁੜੀਆਂ ਨੂੰ। ਵਾਲੇ ਨੀ ਪਿਆਰਾਂ ਵਾਲੀਏ।
ਵਾਲੀਏ, ਮੈਨੂੰ ਐਂ ਦੱਸ ਵੀ ਇਹ ਲਾੜਾ ਲੁਕ ਲੁਕ ਕੇ ਕਿੱਥੇ ਦੇਖਣ ਆਉਂਦਾ ਸੀ, ਕਦੋਂ ਦੇਖਣ ਆਉਂਦਾ ਸੀ, ਵਿਆਹ ਤੋਂ ਪਹਿਲਾਂ?
ਹਾਂਜੀ। ਇਹ ਪੁੱਤ ਲਾੜਾ ਲੁਕ ਲੁਕ ਕੇ ਜਦੋਂ ਗੱਲ ਪੱਕੀ ਹੋ ਜਾਂਦੀ ਸੀ ਬਈ ਭਾਈ ਤੇਰਾ ਇੱਥੇ ਰਿਸ਼ਤਾ ਪੱਕਾ, ਉਹ ਮੁੰਡਾ ਫਿਰ ਫੇਰ ਜ਼ਮਾਨਾ ਹੌਲੀ ਹੌਲੀ ਰਿਸ਼ਕ ਆਇਆ।
ਹਾਂ ਹਾਂ
ਉਹ ਮੁੰਡਾ ਕਹਿੰਦਾ ਵੀ ਮੈਂ ਹੁਣ ਕਿਵੇਂ ਦੇਖ ਕੇ ਆਵਾਂ ਕਿਤੇ ਫਿਰਦੀ ਤੁਰਦੀ ਨੂੰ ਕਿਹੋ ਜਿਹੀ ਆ।
ਹਾਂ। ਵੀ ਵੀ ਮੇਰੇ ਘਰ ਵਾਲੀ ਕਿਹੋ ਜਿਹੀ ਹੈ।
ਉਹ ਪੁੱਤ ਗੇੜੇ ਫੇੜੇ ਮਾਰਦਾ, ਬਿੜਕ ਲੈਂਦਾ ਕਿੱਥੇ ਕੋ ਉਹਨਾਂ ਦਾ ਘਰ ਆ, ਕਿੱਥੇ ਕੋ ਹੋਊ, ਕੀ ਕੋਈ ਕਿਸੇ ਨੂੰ ਕਿਸੇ ਬਹਾਨੇ ਨਾਲ ਪੁੱਛ ਲੈਂਦਾ।
ਹਾਂ ਹਾਂ ਹਾਂ
ਫਿਰ ਉਹਨਾਂ ਦੇ ਘਰ ਵਿੱਚ ਦੀ ਜਾਂਦਾ। ਉਹ ਕੁੜੀ ਕਦੇ ਬਾਹਰ ਕੇ ਨਿਕਲਦੀ ਨਾ, ਕੁਦਰਤੀ ਉਹਨੂੰ ਕਿਹੜਾ ਕਦੇ ਨਾ ਫੋਨ ਹੁੰਦੇ ਸੀ।
ਹਾਂ। ਕਿਹੜਾ ਫੋਨ ਹੁੰਦੇ ਸੀ ਵੀ ਭਾਈ ਗੇਟ ਤੇ ਆ ਜਾ ਮੈਂ ਆਉਣਾ।
ਹਾਂ, ਉਹ ਤੁਰਿਆ ਫਿਰਦਾ ਨਾ ਪਤਾ ਲੱਗਦਾ।
ਹਾਂ
ਉਹ ਵਿਚਾਰਾ ਦੋ ਚਾਰ ਦਿਨਾਂ ਤੋਂ ਫੇਰ ਅੱਗੇ ਕੁੜੀਆਂ ਬੇਟਾ ਕੀ ਕਰਦੀਆਂ ਸੀ, ਬਾਹਰ ਵੀ ਸੰਭਰਦੀਆਂ ਸੀ, ਵਿਹੜੇ ਸੰਭਰਦੀਆਂ ਸੰਭਰਦੀਆਂ ਸੰਭਰਦੀਆਂ, ਜਦੋਂ ਬਾਹਰ ਕਿਤੇ ਅਣੀ ਪੜੱਕੇ ਹਫ਼ਤਾ ਲੱਗ ਜਾਂਦਾ ਵਿਚਾਰੇ ਨੂੰ।
ਹਾਂ ਹਾਂ ਹਾਂ
ਫੇਰ ਕਿਤੇ ਕੁੜੀ ਟੋਕਰਾ ਲਈ ਗੋਹੇ ਦਾ ਆਉਂਦੀ ਹੈ, ਬੱਠਲ ਦਾ, ਉਦੋਂ ਉਹਨੂੰ ਪਤਾ ਲੱਗਦਾ ਉਹਨੂੰ ਵੀ ਆਹ ਕੁੜੀ ਆਉਂਦੀ ਆ।
ਹਾਂ
ਫੇਰ ਉਹ ਕਿਤੇ ਦੇਖ ਕੇ ਜਾਂਦਾ, ਕੁੜੀ ਨੂੰ ਕੋਈ ਪਤਾ ਨਾ।
ਹਾਂ ਹਾਂ
ਕੁੜੀਆਂ ਹੱਸਣ ਲੱਗ ਜਾਂਦੀਆਂ, ਕੁੜੇ ਤੇਰੇ ਪ੍ਰਾਹੁਣਾ ਕਿਹੋ ਜਿਹਾ ਸੋਹਣਾ ਦੱਸ ਰਿਹਾ।
ਹਾਂ
ਉਹ ਕਹਿੰਦੀ ਭੈਣੇ ਦੇਖੋ ਕਿਸਮਤ ਬੁੜੀ ਨਿਕਲੂਗੀ, ਮੈਂ ਤਾਂ ਦੇਖਿਆ ਨਹੀਂ, ਕਹਿੰਦੇ ਤਾਂ ਸੋਹਣਾ ਹੀ ਆ।
ਹਾਂ ਹਾਂ। ਫਿਰ ਸੱਚੀ ਕਿਸਮਤ ਪੁੜੀਆਂ ਹੀ ਨਿਕਲਦੀਆਂ ਸੀ ਭਾਈ।
ਅੱਗੇ ਹਾਂ ਕਿਸਮਤ ਬੁੜੀਆਂ ਨਿਕਲਦੀਆਂ ਸੀ। ਉਹ ਕਹਿੰਦੀ ਮੈਨੂੰ ਤਾਂ ਭੈਣੇ ਕੋਈ ਪਤਾ ਨਹੀਂ, ਕਹਿੰਦੇ ਆ ਕਿ ਸੋਹਣਾ ਗਾ ਮੁੰਡਾ।
ਹਾਂ, ਮੁੰਡਾ ਸੋਹਣਾ ਹੈ।
ਕੌਣ ਕਹਿੰਦਾ? ਮੇਰੀ ਮਾਂ ਨੇ ਪੁੱਛਿਆ ਸੀ ਬਈ ਮੁੰਡਾ ਸੋਹਣਾ।
ਹਾਂ ਹਾਂ
ਉਹ ਕਹਿੰਦਾ ਹਾਂ ਸੋਹਣਾ, ਫਲਾਨੇ ਮੁੰਡੇ ਤੇ ਬੜੰਗਾ ਪੈਂਦਾ।
ਹਾਂ
ਬਸ ਆਏਂ ਜਦੋਂ ਮੰਗਣਾ ਕਰਨ ਆਉਂਦੇ ਕੁੜੀ ਦਾ ਭਰਾ ਪਿਓ, ਉਦੋਂ ਕੁੜੀਆਂ ਕਹਿੰਦੀਆਂ ਕੁੜੀ ਇਹਦਾ ਭਰਾ ਕਿਹੜਾ?
ਹਾਂ
ਉਹ ਕਹਿੰਦੀ ਆਹ ਉਹ ਭਰਾ ਲੱਗਦਾ, ਉਹ ਪਿਓ ਲੱਗਦਾ। ਅਕੇ ਉਹੀ ਆ, ਹਾਂ ਕੁੜੇ ਭਰਾ ਤਾਂ ਸੋਹਣਾ, ਭਰਾ ਤੋਂ ਭਰਾ ਹਾਂ ਤੇ ਭਰਾ ਨਹੀਂ ਬਈ ਭਰਾ ਭਾਈ ਸੋਹਣਾ, ਕੁੜੀ ਇਹੀ ਜਿਹੀ ਹੋਊ, ਨਕਸ਼ੇ ਤਾਂ ਤਿੱਖੇ ਆ, ਕੁੜੀ ਇਹੀ ਜਿਹੀ ਹੋਊ।
ਹਾਂ ਹਾਂ, ਉਹ ਤੋਂ ਹੀ ਲਗਤਾ ਲਾ ਲੈਂਦੇ ਵੀ ਪ੍ਰਾਹੁਣਾ ਵੀ ਇਹੋ ਜਿਹਾ ਹੋਊਗਾ। ਭੈਣ। ਹਾਂ ਹਾਂ
ਕੁੜੇ ਪਿਓ ਵੀ ਊਂ ਤਾਂ ਹੈਗਾ।
ਹਾਂ।
ਐਂ ਲਾਉਂਦੀਆਂ ਜਿਹਦੇ ਭਰਾ ਦਾ ਰੰਗ ਰੁੰਗ ਕਾਲਾ ਹੁੰਦਾ ਨਕਸ਼ੇ ਤੇ, ਉਹਨੂੰ ਕਹਿੰਦੀਆਂ ਕੁੜੀਆਂ ਆਈਂ ਪਛਾਣ ਕਰਦੀਆਂ, ਕੁੜੇ ਕੁੜੀ ਦਾ ਭਰਾ ਕਿਹੜਾ?
ਮੈਂ ਮੈਂ- ਹਾਂ
ਉਹ ਉਹ ਚਾਚਾ ਉਹ ਤਾਂ ਉਹ ਕਹਿੰਦਾ ਕੁੜੇ ਕੁੜੀ ਦੇ ਭਰਾ ਦਾ ਤਾਂ ਰੰਗ ਪੱਕਾ ਆ ਤੇ ਕੁੜੀ ਦਾ ਵੀ ਪੱਕਾ ਹੀ ਹੋਊ, ਨਕਸ਼ੇ ਤਾਂ ਮੋਟੇ ਹੀ ਆ।
ਹਾਂ, ਉਹ ਹੋਊ ਵੀ ਕੁੜੀ ਦਾ ਵੀ ਪੱਕਾ ਹੀ ਹੋ। ਹਾਂ।
ਅੱਗੇ ਐਂ ਪੁੱਤ ਕਰਦੀਆਂ ਸੀ।
ਚੱਲ ਹੁਣ ਤੂੰ ਮੈਨੂੰ ਐਂ ਦੱਸ ਵੀ ਤੈਨੂੰ ਕਦੇ ਮਾਸੜ ਆਈਂ ਚੋਰੀ ਚੋਰੀ ਦੇਖਣ ਆਇਆ ਸੀ? ਝੂਠ ਨਾ ਬੋਲੀ।
ਮੇਰਾ ਤਾਂ ਪੁੱਤ ਜਦੋਂ ਸਾਕ ਹੋਇਆ, ਮੈਂ ਅੱਠਵੀਂ ਚ ਪੜ੍ਹਦਾ ਸੀ ਕਹਿੰਦੇ, ਉਦੋਂ ਜਦੋਂ ਪੁੱਤ ਗੱਲਾਂ ਕਰਦੇ, ਕੁੜੀਆਂ ਸ਼ਰਮ ਮੰਨ ਕੇ ਪੁੱਤ ਲੁਕ ਜਾਂਦੀਆਂ, ਪਰੇ ਹੋ ਜਾਂਦੀਆਂ, ਬਈ ਮੇਰੇ ਸਾਕ ਦੀਆਂ ਗੱਲਾਂ ਕਰਦੇ ਆ।
ਹਾਂ। ਹਾਂ। ਹਾਂ।
ਸਤਾਰ੍ਹਵੇਂ ਸਾਲ 'ਚ ਪੁੱਤ ਮੇਰਾ ਵਿਆਹ ਸੀ ਤੇ ਅੱਠਵੀਂ 'ਚ ਪੜ੍ਹਦਾ ਸੀ ਜਦੋਂ ਬੇਟਾ ਮੈਂ ਮੰਗੀ ਆ।
ਹਾਂ। ਅੱਛਾ। ਹੂੰ।
ਉਦੋਂ ਬਾਅਦ ਜਦੋਂ ਮੇਰਾ ਵਿਆਹ ਕੀਤਾ ਸਤਾਰ੍ਹਵੇਂ ਸਾਲ 'ਚ, ਉਹ ਮੈਥੋਂ ਵੱਡਾ ਸੀ ਚਾਰ ਵਰ੍ਹੇ, ਤੇ ਮੈਨੂੰ ਇੰਨਾ ਨਹੀਂ ਪਤਾ ਸੀ ਕਿੱਥੇ ਕੁੜੀਆਂ ਹੁਸ਼ਿਆਰ ਹੁੰਦੀਆਂ ਸੀ ਬਈ ਪਤਾ।
ਹੂੰ। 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 ਹਾਂ।
ਫਿਰ ਉਹ ਪਰੇ ਚੱਲ ਜਾਂਦੀਆਂ ਕਿ ਉਹ ਕਹਿੰਦੇ ਸਾਨੂੰ ਵਿਆਹ ਦੇ ਦਿਓ, ਵਿਚੋਲਣ ਆਈ।
ਹੂੰ।
ਇਹ ਕਹਿੰਦੇ ਵਿਆਹ ਕਦੋਂ ਦਾ ਕਿ ਨਿੱਕਦਾ ਕਿ ਭਾਈ ਦੇ ਦਿੰਦੇ ਹਾਂ ਵਿਆਹ। ਮੇਰੀ ਮਾਂ ਕਹਿੰਦੀ ਚੱਲ ਦੇ ਦਿੰਦੇ ਹਾਂ, ਛੇ ਮਹੀਨਿਆਂ ਨੂੰ ਵੀ ਕਰਨਾ, ਹੁਣ ਵੀ ਕਰਨਾ।
ਹੂੰ।
ਅੱਗੇ ਇੰਨੇ ਕਿਹੜੇ ਵਿਆਹਾਂ ਬੂਹਾਂ ਦਾ ਚਾਅ, ਬਥੇਰੇ ਹੁੰਦੇ ਵਿਆਹਾਂ ਦੇ, ਤੇ ਜਾਣੀ ਹਾਸੇ ਤਮਾਸ਼ੇ ਸਵਾ ਮਹੀਨਾ ਪਹਿਲਾਂ ਗੀਤ ਗਾਉਂਦੀਆਂ, ਆਂਢਣਾ ਗੁਆਂਢਣਾ ਕੱਚੇ ਘਰ ਲੀਪਦੀਆਂ।
ਹੂੰ। ਹੂੰ। ਫਿਰ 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 ਮੈਨੂੰ ਐਂ ਦੱਸ ਵੀ ਵਿਆਹ ਵੇਲੇ ਉਦੋਂ ਮਾਸੜ ਜੀ ਨੌਕਰੀ ਤੇ ਲੱਗ ਗਏ ਸੀ ਕਿ ਮਗਰੋਂ?
ਉਹ ਉਦੋਂ ਉਦੋਂ ਫਰੀਦਕੋਟ ਬੇਟਾ ਜੇ ਬੀ ਟੀ ਕਰਦੇ ਸੀ।
ਜੇਬੀਟੀ ਕਰਦੇ ਸੀ, ਠੀਕ ਹੈ।
ਹਾਂ, ਤੇ ਜਦੋਂ ਮੈਂ ਵਿਆਹੀ ਗਈ, ਮੇਰਾ ਮਕਲਾਬਾ ਨਹੀਂ ਦਿੱਤਾ ਸੀ।
ਹਾਂ। ਅੱਛਾ।
ਸਾਲੋਂ ਅੰਦਰ ਪੁੱਤ ਮੇਰਾ ਮਕਲਾਬਾ ਬੇਟਾ ਦਿੱਤਾ।
ਹਾਂ।
ਉਦੋਂ ਇਹ ਫਰੀਦਕੋਟ ਸੀ, ਫਰੀਦਕੋਟ ਤੋਂ ਕੋਰਸ ਮੁੱਕ ਗਿਆ ਸੀ, ਦੋ ਸਾਲਾਂ ਸੀ।
ਹਾਂ। ਹਾਂ।
ਫਿਰ ਇਹਨੂੰ ਇੱਕ ਮਹੀਨਾ ਹੋ ਗਿਆ ਸੀ ਲੱਗਿਆ ਨੂੰ।
ਹਾਂ।
ਇੱਕ ਮਹੀਨਾ ਜਦੋਂ ਹੋ ਗਿਆ, ਮਕਲਾਬਾ ਮੇਰਾ ਦੇਤਾ ਸੀ। ਮੈਂ ਤਾਂ ਸਤਾਰਾਂ ਸਾਲ ਦੀ ਸੀ, ਮੈਂ ਅਠਾਰ੍ਹਵੇਂ ਸਾਲ 'ਚ ਮੇਰਾ ਮਕਲਾਬਾ, ਸਤਾਰ੍ਹਵੇਂ ਸਾਲ 'ਚ ਮੇਰਾ ਵਿਆਹ।
ਹੂੰ। ਹੂੰ।
ਉਦੋਂ ਕੀ ਨਿਆਣੀਆਂ ਨੂੰ ਪਤਾ ਵਿਆਹਾਂ ਦਾ ਹੁੰਦਾ ਕੀ ਨਾ ਹੁੰਦਾ।
ਹੂੰ।
ਉਹ ਚੱਲ ਮਕਲਾਬਾ ਦੇਤਾ, ਤੀਜੇ ਦਿਨ ਕੁੜੀ ਮੁੜ ਆਉਂਦੀ ਸੀ।
ਫਿਰ ਫਿਰ ਤੁਸੀਂ ਅਮਰਜੀਤ ਮਾਸੀ ਨੂੰ ਆਏ ਨਹੀਂ ਕਿਹਾ ਵੀ ਲੈ ਭੈਣੇ, ਜੇ ਅਸੀਂ ਮਾਸਟਰਾਂ ਲੱਗੇ ਆਂ, ਸਾਡੇ ਘਰ ਵਾਲੇ ਤਾਂ ਮਾਸਟਰ ਥਿਆ ਗਏ?
ਉਹ ਫਿਰ ਕਹਿੰਦੀਆਂ ਲੈ ਕੁੜੇ ਆ ਕੇ ਵੀਰਾਂ ਤਾਂ ਜਮਾ ਹੀ ਨਹੀਂ ਪੜ੍ਹੀ ਹੈਗੀ, ਲੈ ਇਹਦੇ ਘਰ ਬਾਰਾ ਤਾਂ ਮਾਸਟਰ ਲੱਗ ਗਏ, ਮਾਸਟਰ ਨਹੀਂ ਵੱਜਣ ਲੱਗ ਜੂ।
ਹਾਂ। ਹਾਂ। ਮਾਸਟਰ ਨਹੀਂ ਵੱਜਣ ਲੱਗ ਗਈ। ਲੈ ਵੇਖ ਲਾ ਨਾ, ਬਿਨਾਂ ਬਿਨਾਂ ਸਕੂਲ ਗਏ ਤਾਂ ਤੂੰ ਮਾਸਟਰ ਨਹੀਂ ਵੱਜ ਗਈ।
ਬਿਨਾਂ ਸਕੂਲ ਗਏ ਤੋਂ ਊੜੇ ਤੇ ਆੜਾ ਨਾ ਹੋਵੇ, ਜਿਹੜਾ ਕੋਈ ਆਖੇ ਮਾਸਟਰ ਨਹੀਂ ਮੈਂ ਵੱਜਣ ਲੱਗ ਗਈ।
ਹਾਂ। ਹਾਂ, ਫਿਰ ਫਿਰ ਹੁਣ ਮਾ ਆਹੋ ਮਾ ਦੇਖ, ਪੜ੍ਹਾਈ ਮਾਸਟਰ ਜੀ ਨੇ ਕੀਤੀ, ਮਿਹਨਤ ਉਹਨਾਂ ਨੇ ਕੀਤੀ, ਸਕੂਲ ਚ ਹੋ ਜਾਂਦੇ ਤੇ ਜਦੋਂ ਤਨਖਾਹ ਆਉਂਦੀ ਉਦੋਂ ਮਾਸਟਰ ਨਹੀਂ ਕਹਿੰਦੀ ਉਹ ਵੀ ਲੈ ਧਰ ਹੱਥ ਤੇ।
ਪੜ੍ਹਿਆ ਉਹ। ਹਾਂ ਹਾਂ, ਤੇ ਮਾਸਟਰ ਨਹੀਂ ਮੈਂ ਵੱਜਣ, ਚੱਲ ਮਾਸਟਰ ਨਹੀਂ ਮੈਂ। ਹਾਂ, ਲੈ ਤਾਂ ਰੱਤ ਤੇ ਭੈਣੇ ਉਦੋਂ ਸੌ ਰੁਪਈਆ ਤਨਖਾਹ ਦਾ ਹੁੰਦਾ, ਕੋਈ ਬਾਹਲੇ ਨਹੀਂ ਹੁੰਦੇ ਸੀ।
ਹਾਂ। ਹਾਂ।
ਘਰ ਦੇ ਕਹਿੰਦੇ ਵੀ ਮੈਨੂੰ ਦੇ, ਤੇ ਘਰ ਵਾਲੀ ਕਹਿ ਵੀ ਝਾਕ ਕਰਦੀ ਵੀ ਦੋ ਚਾਰ ਰੁਪਈਏ ਮੈਨੂੰ ਦੇ ਦੇ, ਕੁਛ ਮੈਂ ਲੈ ਲੂੰ। ਉਹ ਵਿਚਾਰਾ ਫਸ ਜਾਂਦਾ ਬਈ ਸੌ ਤਾਂ ਮੇਰਾ ਰੁਪਈਆ, ਘਰ ਵਾਲੇ ਦੀਆਂ ਅੱਖਾਂ ਠੰਡੀਆਂ ਕਰਾਂ ਮੈਂ ਵਿੱਚੋਂ ਕੋ ਦਸ ਰੁਪਈਏ ਇਹਨੂੰ ਦੇਵਾਂ।
ਹਾਂ। ਹਾਂ।
ਉਹ ਕਹਿ ਦਿੰਦਾ ਬਈ ਮੈਂ ਤਾਂ ਬਾਪੂ ਨੂੰ ਦੇਤੇ ਹੁਣ ਇਹਦੇ ਚੋਂ ਪੰਜਾਹ ਰੁਪਈਏ, ਮੇਰੇ ਕੋਲੇ ਰਹਿ ਗਏ ਪੰਜਾਹ ਰੁਪਈਏ, ਬਈ ਤੈਨੂੰ ਮੈਂ ਅਗਲੀ ਵਾਰ ਦੇ ਦੂੰ, ਆ ਤੂੰ ਦੋ ਰੁਪਈਏ ਲੈ ਲੈ।
ਹਾਂ। ਹਾਂ ਕੁਛ ਹਾਂ। ਹਾਂ।
ਦੋ ਰੁਪਈਆਂ ਦੀਆਂ ਤਾਂ ਅਠਿਆਨੀ ਦੀਆਂ ਚੂੜੀਆਂ ਨਾਲ ਬਾਂਹ ਭਰ ਜਾਂਦੀ, ਨੌ ਪਾਲ ਅੱਠ ਆਨਿਆਂ ਦੀ ਆ ਜਾਂਦੀ। ਇਹੋ ਜਿਹਾ ਬੁੜੀ ਖੁਸ਼ ਹੋ ਜਾਂਦੀ ਕੁੜੀ ਬਈ ਮੈਂ ਤਾਂ ਹਾਂ ਦੋ ਪੈਸੇ ਦੋ ਰੁਪਈਏ ਦੇ ਤੇ ਮੈਨੂੰ।
ਹਾਂ। ਹਾਂ, ਮੇਕਅਪ ਦਾ ਸਮਾਨ ਆ ਗਿਆ।
ਤੇ ਹੁਣ ਪੁੱਤ ਲੱਖਾਂ ਹਜ਼ਾਰਾਂ ਨਾਲ ਨਹੀਂ ਕੁਛ ਬਣਦਾ। ਉਦੋਂ ਝੋਲਾ ਭਰ ਜਾਂਦਾ ਸੀ ਪੰਜਾਹ ਰੁਪਈਆਂ ਨਾਲ, ਉਦੋਂ ਜਿਹੇ ਜੇ ਮਹਿੰਗਾਈ ਹੋ ਗਈ ਉਹੇ ਜੇ ਪੈਸੇ, ਉਦੋਂ ਮਹਿੰਗਾਈ ਘੱਟ ਸੀ, ਉਹ ਸੌ ਰੁਪਈਆ ਹੀ ਵਾਧੂ ਸੀ, ਕਬੀਲਦਾਰੀ ਤੁਰੀ ਜਾਂਦੀ ਸੀ।
ਹੂੰ। ਬਿਲਕੁਲ।
ਨਾ ਇੰਨੇ ਖਰਚੇ ਸੀ, ਨਾ ਕੋਈ ਬਿਊਟੀ ਪਾਰਲਰ ਦੇ, ਨਾ ਕੋਈ ਸੂਟ ਸਮਾਉਂਦੀ ਸੀ ਵੀ ਅੱਜ ਮਹੀਨੇ ਤੋਂ ਦਸਾਂ ਕੋਈ ਸੰਧਾਰਿਆ ਲੈ ਕੇ ਜਾਂਦਾ, ਇੱਕ ਦੋ ਸੂਟ ਉਦੋਂ ਮਿਲ ਜਾਂਦਾ ਪਹਿਲੇ ਵਰਤਾਂ ਨੂੰ, ਫੇਰ ਸਹੁਰੇ ਵੀ ਹਟ ਜਾਂਦੇ। ਜੇ ਅਗਲੀ ਕਹਿੰਦੀ ਸੂਟ ਸਾਲ ਛੇ ਮਹੀਨਿਆਂ ਤੋਂ ਪੇਕੇ ਸੂਟ ਦਿੰਦੇ, ਕੋਈ ਚਾਰ ਸੌ ਦਾ, ਦੋ ਸੌ ਦਾ, ਕੋਈ ਸੌ ਦਾ ਸੂਟ ਬਣ ਜਾਂਦਾ ਸੀ। ਚਲੋ ਉਹਨਾਂ ਨੂੰ ਚਾਅ ਚੜ੍ਹ ਜਾਂਦਾ, ਸਮਾ ਲੈਂਦੀਆਂ ਵਿਚਾਰੀਆਂ।
ਸਮਾ ਲੈਂਦੀਆਂ।
ਖੱਟੇ ਪੱਕੇ ਆ ਹੁੰਦੇ ਬੈਲ ਦੇ ਦੁਪੱਟੇ, ਭੰਨਵਾਂ ਗੋਟਾ ਲੱਗਿਆ ਹੁੰਦਾ। ਉਦੋਂ ਇਹੋ ਜਿਹਾ ਕੁਛ ਸੀ ਪੁੱਤ, ਹੁਣ ਤਾਂ ਪ- ਪਤਾ ਹੀ ਨਹੀਂ ਕੀ ਕੁਛ ਬਣੇ। ਮਹਿੰਦੀ ਲਾ ਲੈਂਦੀਆਂ ਚਾਅ, ਜਦੋਂ ਕੁੜੀ ਆਉਂਦੀ ਉਦੋਂ ਮੱਠੀਆਂ ਗੁਲਗੁਲੇ ਪਕਾ ਦਿੰਦੀਆਂ, ਚਾਅ ਚੜ੍ਹ ਜਾਂਦਾ।
ਉਹਦਾ ਬੋਈਆ ਦੇ ਦਿੰਦੇ।
ਬੋਈਆ ਹੋ ਜਾਂਦਾ ਮੱਠੀਆਂ ਗੁਲਗੁਲਿਆਂ ਦਾ। ਹੁਣ ਤਾਂ ਪੁੱਤ ਉਹ ਗੱਲਾਂ ਹੀ ਨਹੀਂ ਰਹਿ ਗਈਆਂ।
ਹਾਂ, ਹੁਣ ਨਾ ਉਹ ਸਮੇਂ ਰਹੇ, ਨਾ ਉਹ ਗੱਲਾਂ ਰਹੀਆਂ,
ਨਾ ਉਹ ਬੰਦੇ ਰਹੇ, ਨਾ ਉਹ ਗੱਲਾਂ ਰਹੀਆਂ।
ਇਹ ਗੱਲਾਂ ਰਹੀਆਂ।
ਨਾ- ਹਾਂ।
ਸੱਚੀ ਗੱਲ ਹੈ, ਸਾਰਾ ਮਾਹੌਲ ਬਦਲ ਗਿਆ, ਪਰ ਹੁਣ ਨਾਲੋਂ ਜਿਹੜਾ ਪਹਿਲਾਂ ਵਾਲਾ ਸਮਾਂ ਸੀ ਉਹ ਬਹੁਤ ਵਧੀਆ ਸੋਹਣਾ ਸਮਾਂ ਸੀਗਾ, ਹਨਾ?
ਉਹ ਵਧੀਆ ਸੀ, ਉਹ ਬਾਹਲਾ ਵਧੀਆ ਸੀ। ਉਦੋਂ ਬੇਟਾ ਲੋਕਾਂ ਦੇ ਪਿਆਰ ਮੁਹੱਬਤ ਸੀ, ਭੈਣਾਂ ਭਰਾਵਾਂ ਦੇ ਪਿਆਰ ਮੁਹੱਬਤ ਸੀ, ਹਾਸਾ ਤਮਾਸ਼ਾ ਸੀ।
ਹਾਂ।
ਜੇ ਕਿਸੇ ਨੇ ਆਉਣਾ, ਅੱਜ ਮੇਰੀ ਭੂਆ ਆਊਗੀ, ਅੱਜ ਮੇਰੀ- ਅੱਜ ਮੇਰੀ ਮਾਸੀ ਨੇ ਆਉਣਾ, ਅੱਜ ਕੁੜੇ ਫਲਾਨਿਆਂ ਦੇ ਪ੍ਰਾਹੁਣੇ ਨੇ ਆਉਣਾ।
ਹਾਂ, ਚਾਅ ਚੜ੍ਹ ਜਾਂਦਾ ਸੀਗਾ।
ਕੁੜੀਆਂ ਇਕੱਠੀਆਂ ਹੋ ਕੇ ਜਦੋਂ ਕੁੜੀ ਨੂੰ ਵਿਦਾ ਕਰਦੇ, ਕੁੜੀਆਂ ਹੋ ਤਾਈ ਨਾ ਜਾਂਦੀਆਂ।
ਹਾਂ।
ਪਿੱਛੋਂ ਉਹ ਪ੍ਰਾਹੁਣਾ ਕਹਿ ਦਿੰਦਾ ਕਦੇ ਕੋਈ, ਤੈਨੂੰ ਕੁੜੀਆਂ ਮਿਲਣ ਨਾ ਆਈਆਂ ਨੀ, ਕਿੱਕਰਾਂ ਨੂੰ ਪਾ ਲਾ ਜੱਫੀਆਂ, ਤੈਨੂੰ ਕੁੜੀਆਂ ਮਿਲਣ ਨਾ ਆਈਆਂ ਨੀ,
ਕਿੱਕਰਾਂ ਨੂੰ ਪਾ ਲੈ ਜੱਫੀਆਂ।
ਮੈਨੂੰ ਬੰਦ ਬੋਤਲ ਵਿੱਚ ਆਈ ਬੇਰਾਮ ਸੱਤ ਕੁੜੀਆਂ ਦੀ,
ਮੈਨੂੰ ਬੰਦ ਬੋਤਲ ਵਿੱਚ ਆਈ ਬੇਰਾਮ ਸੱਤ ਕੁੜੀਆਂ ਦੀ।
ਬਾਲੇ ਨੀ ਪਿਆਰਾਂ ਵਾਲੀਏ, ਤੈਨੂੰ ਕੁੜੀਆਂ ਛੱਡਣ ਨਾ ਆਈਆਂ ਨੀ, ਬਾਲੇ ਨੀ ਪਿਆਰਾਂ ਪਿਆਰਾਂ ਵਾਲੀਏ, ਤੈਨੂੰ ਧੀਆਂ ਨੂੰ ਲੈਣ ਨਾ ਆਏ ਨੀ, ਬਾਲੇ ਨੀ ਪਰਾਵਾਂ ਵਾਲੀਏ, ਤੈਨੂੰ ਧੀਆਂ ਨੂੰ ਲੈਣ ਨਾ ਆਏ ਨੀ, ਬਾਲੇ ਨੀ ਪਰਾਵਾਂ ਵਾਲੀਏ।
ਵਾਲੀਏ,
ਕੁੰਡੀ ਡੋਡੇ ਦਾ ਗੰਡੀਰਾ ਕਰਕੇ ਬੇਬੀਰਾ ਲੈ ਚੱਲੇ ਵੇ,
ਕੁੰਡੀ ਡੋਡੇ ਦਾ ਗੰਡੀਰਾ ਕਰਕੇ ਵੇ ਵੀਰਾ ਮੈਨੂੰ ਲੈ ਚੱਲ ਵੇ।
ਤੇ ਤੇਰੇ ਬੋਤੇ ਨੂੰ
ਗਵਾਰੇ ਦੀਆਂ ਫਲੀਆਂ, ਵੇ ਵੀਰਾ ਤੈਨੂੰ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ, ਵੇ ਵੀਰਾ ਤੈਨੂੰ ਦੁੱਧ ਦਾ ਛੰਨਾ।
ਪਾਈਆ ਕੱਤੂਗੀ ਖੰਡਾ ਪਖੜਿਆਉ ਤੇਰਾ ਬੂਝਾ, ਬੇਤੀਆਂ ਨੂੰ ਸਦਾ
ਨੀ ਵੀਰ ਨਾ,
ਪਾਈਆ ਕੱਤੂਗੀ
ਕੜਿਆਉ ਤੇਰਾ ਬੂਝਾ, ਵੇ ਧੀਆਂ ਨੂੰ ਸਦਾ ਲਈ ਵੀਰ ਨਾ।
ਬਸ ਬ੍ਰੇਕ ਪਾ ਲਾ।
ਲਓ ਜੀ, ਇਹ ਸੀ ਸਾਡਾ ਅੱਜ ਦਾ ਬਲੌਗ, ਜੋ ਕਿ।
ਬਹੁਤ ਹੀ ਵਧੀਆ ਮਾਸੀ ਜੀ ਨਾਲ ਆਪਾਂ ਅਮ, ਮਤਲਬ ਪਹਿਲਾਂ ਵਾਲੇ ਪੰਜਾਬ ਦੀਆਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਜਿਹੜਾ ਸਮਾਂ ਸੀ ਉਦੋਂ ਬਹੁਤ ਸੋਹਣਾ ਸਮਾਂ ਸੀ। ਹੁਣ ਨਾ ਉਹੋ ਜਿਹੇ ਰੀਤੀ ਰਿਵਾਜ ਰਹੇ ਨੇ, ਨਾ ਉਹ ਸਮੇਂ ਰਹੇ ਨੇ, ਨਾ ਹੀ ਉਹੋ ਜਿਹੀਆਂ ਰਿਸ਼ਤੇਦਾਰੀਆਂ, ਨਾ ਕਿਸੇ 'ਚ ਮੋਹ ਮੁਹੱਬਤ ਰਹੀ ਆ, ਹਨਾ।
ਹਾਂ, ਨਾ ਨਾ ਬੰਦੇ ਰਹੇ ਮੁਹੱਬਤ, ਪੈਸੇ ਦੀ ਦੌੜ।
ਹੁਣ ਸਾਰੇ ਜਾਣੇ ਮਤਲਬ ਪੈਸੇ ਦੇ ਪਿੱਛੇ ਹੀ ਭੱਜੇ ਹੋਏ ਆ, ਪੈਸੇ ਦੀ ਦੌੜ ਲੱਗੀ ਹੋਈ ਹੈ।
ਹੂੰ
ਹਰ ਕੋਈ ਮਤਲਬ ਇੱਕ ਦੂਜੇ ਤੋਂ ਰੇਸ ਦੇ ਵਿੱਚ ਅੱਗੇ ਲੰਘਣਾ ਚਾਹੁੰਦਾ ਹੈ, ਹਨਾ।
ਮਾਤਬਰ ਦਾ ਅਗਲਾ ਲਾਉਂਦਾ।
ਸੋ ਜਦੋਂ ਵੀ ਤੁਹਾਨੂੰ ਕਿਸੇ ਨੂੰ ਟਾਈਮ ਲੱਗਦਾ ਹੈ ਤਾਂ ਆਪਣੇ ਬਜ਼ੁਰਗਾਂ ਨਾਲ ਬੈਠਿਆ ਕਰੋ, ਉਹਨਾਂ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਿਆ ਕਰੋ।
ਹਾਂ, ਗੱਲਾਂ ਬਾਤਾਂ ਕਰਿਆ ਕਰੋ, ਪਿਆਰ ਵੱਧਦਾ।
ਹਾਂ, ਪਿਆਰ ਵੱਧਦਾ। ਹੁਣ ਬਈ ਮਾਸੀ ਮੇਰੇ ਕੋਲੇ ਜਦੋਂ ਆਈ ਹੈ ਤੇ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤੁਹਾਨੂੰ ਦੋ ਤਿੰਨ ਦਿਨ ਜਾਣ ਨਹੀਂ ਦੇਣਾ, ਠੀਕ ਹੈ?
ਡੰਡੇ ਨਾਲ ਘਰੋਂ ਕੱਢ ਦੋ।
ਨਾ, ਡੰਡੇ ਨਾਲ ਘਰੋਂ ਨਹੀਂ ਕੱਢਣਾ, ਵੀ ਜੇ ਜਾਣ ਦਾ ਨਾਂ ਲਿਆ ਤਾਂ ਮੈਂ ਤਾਂ ਮੈਂ ਅੰਦਰ ਸਟੋਰ 'ਚ ਬੰਦ ਕਰ ਦੂੰ।
ਆਏ ਵੀ ਜੇ ਤੂੰ ਜੇ ਭਾਈ ਆਈਆਂ ਡੰਡੇ ਬੰਦ ਕਰ ਦੂੰ।
ਹੈਂ? ਹਾਂ, ਤੇ ਚਲੋ ਜੀ, ਹੁਣ ਆਪਾਂ ਮਾਸੀ ਨੂੰ ਕਹਿਣਾ ਵੀ ਜਲਦੀ ਫੇਰ ਆਪਾਂ ਨੂੰ ਮਿਲਣ ਆਉਣ।
ਹਾਂ,
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਸੀ, ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ। ਬੋਲਿਆ ਚੱਲਿਆ ਮਾਫ ਕਰਿਓ, ਮੈਂ ਅਨਪੜ੍ਹ ਬੁੜੀ ਹਾਂ, ਜਿਹਾ ਜਿਹਾ ਮੈਨੂੰ ਆਇਆ ਮਨਜ਼ੂਰ ਕਰਿਓ।
ਹੂੰ। ਹਾਂ
ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖੇ ਮਹਾਰਾਜ, ਇਹੀ ਮੇਰੀ ਦਇਆ। ਜਾ ਹਾਂ, ਖੁਸ਼ ਰਹੋ।
ਹਾਂ, ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਜਲਦੀ ਫੇਰ ਮਿਲਦੇ ਆਂ ਆਪਾਂ ਨਵੇਂ ਬਲੌਗ ਨਾਲ, ਫੇਰ ਸੋਹਣੀਆਂ ਗੱਲਾਂ ਬਾਤਾਂ ਕਰਾਂਗੇ।
ਫੇਰ ਮਿਲਾਂਗੇ, ਫੇਰ ਪ੍ਰੋਗਰਾਮ ਬਣਾਵਾਂਗੇ। ਸਤਿ ਸ੍ਰੀ
ਸਤਿ ਸ਼੍ਰੀ ਅਕਾਲ ਜੀ।
ਅਨਪੜ੍ਹ।